ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿੰਨੇ ਦਿਨ ਦੀ ਵੀਡੀਓ ਨਹੀਂ ਪਾਈ ਕਿਉਂਕਿ ਮੈਂ ਬਿਜੀ ਬਹੁਤ ਸੀ, ਇਸ ਕਰਕੇ ਅੱਜ ਮੈਂ ਵੀਡੀਓ ਪਾਉਣ ਲੱਗੀ ਹਾਂ। ਅੱਜ ਹੈ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਪੁਰਬ। ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਰੋਮ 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 ਪ੍ਰਣਾਮ ਹੈ, ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਜ਼ੁਲਮ ਅੱਗੇ ਉਹ ਝੁਕੇ ਨਹੀਂ ਹਨ। ਸਿੱਖੀ ਦਾ ਜਿਹੜਾ ਉਹਨਾਂ ਨੇ ਵਾਧਾ ਕੀਤਾ ਸੀ, ਉਸੇ ਹੀ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਸੋ ਅੱਜ ਦਾ ਟੌਪਿਕ ਇਹ ਹੈ, ਵੀਡੀਓ ਇਸ ਕਰਕੇ ਮੈਂ ਅੱਜ ਪਾ ਰਹੀ ਹਾਂ ਕਿ ਸਾਨੂੰ ਗੁਰੂਆਂ ਨੇ ਇਹ ਸਿਖਾਇਆ ਹੈ ਕਿ ਆਪਣੀ ਅਣਖ ਵਿੱਚ ਰਹਿਣਾ ਸਿੱਖੋ। ਇਹ ਨਹੀਂ ਹੈ ਕਿ ਤੁਹਾਨੂੰ ਕੋਈ ਕਿਤੇ ਵੀ ਅਗਰ ਦੇਖੋ ਨਾ, ਕਿਤੇ ਵੀ ਝੁਕਾ ਦੇਵੇ ਤੁਹਾਨੂੰ, ਹਰ ਗੱਲ ਵਿੱਚ ਤੁਹਾਨੂੰ ਨੀਵਾਂ ਹੀ ਦੱਸੇ, ਤੇ ਤੁਸੀਂ ਆਪਣੇ ਵਾਸਤੇ ਸਟੈਂਡ ਲੈ ਸਕਦੇ ਹੋ। ਇਸ ਕਰਕੇ ਜੇ ਕੋਈ ਤੁਹਾਨੂੰ ਚਾਰ ਜਣਿਆਂ ਦੇ ਵਿੱਚ, ਜਿੱਦਾਂ ਤੁਸੀਂ ਕਿਤੇ ਗਏ ਹੋ, ਚਾਰ ਜਣਿਆਂ ਵਿੱਚ ਤੁਹਾਨੂੰ ਗੱਲ ਸੁਣਾਈ ਜਾਂਦੀ ਹੈ ਜਾਂ ਕੁਛ ਕਿਹਾ ਜਾਂਦਾ ਹੈ ਤੇ ਤੁਹਾਡੀ ਗੱਲ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਜਾਂਦੀ, ਤੇ ਤੁਸੀਂ ਉੱਥੇ ਉਸ ਜਗ੍ਹਾ 'ਤੇ ਆਪਣੇ ਵਾਸਤੇ ਸਟੈਂਡ ਲੈ ਸਕਦੇ ਹੋ। ਜੇ ਉਹ ਇਨਸਾਨ ਕੋਈ ਵੀ ਖੜ੍ਹਾ ਹੋ ਕੇ ਤੁਹਾਨੂੰ ਚਾਰ ਜਣਿਆਂ ਦੇ ਵਿੱਚ ਕੋਈ ਗੱਲ ਕਰ ਸਕਦਾ ਹੈ, ਆਪਣੇ ਐਟੀਟਿਊਡ ਵਿੱਚ ਆ ਕੇ, ਬੜਾ ਆਪਣੀ ਆਕੜ ਵਿੱਚ ਆ ਕੇ ਗੱਲ ਕਰ ਸਕਦਾ ਹੈ ਕਿ ਮੈਂ ਹੀ ਹਾਂ ਜੋ ਹਾਂ, ਮੈਂ ਹੀ ਹਾਂ, ਹੋਰ ਤੁਸੀਂ ਕੁਛ ਵੀ ਨਹੀਂ ਹੋ, ਫਿਰ ਤੁਹਾਨੂੰ ਆਪਣੀ ਆਤਮ ਰੱਖਿਆ, ਆਪਣੇ ਵਾਸਤੇ ਆਪ ਹੀ ਖੜ੍ਹਾ ਹੋਣਾ ਪਏਗਾ। ਜਿੱਦਾਂ ਉਹਨੇ ਚਾਰ ਜਣਿਆਂ ਦੇ ਵਿੱਚ ਤੁਹਾਨੂੰ ਗੱਲ ਕੀਤੀ ਜਾਂ ਕੋਈ ਕਮੈਂਟ ਮਾਰਿਆ, ਕੁਛ ਤੁਹਾਨੂੰ ਕਿਹਾ, ਤੁਸੀਂ ਪਹਿਲੇ ਉਹਦੀ ਸੁਣੋ ਸਾਰਿਆਂ ਦੇ ਸਾਹਮਣੇ। ਜਦੋਂ ਉਹ ਬਹਿ ਜਾਂਦਾ ਹੈ ਨਾ, ਤੁਸੀਂ ਖੜ੍ਹੇ ਹੋ ਜਾਓ। ਤੁਸੀਂ ਵੀ ਖੜ੍ਹੇ ਹੋ ਕੇ ਗੱਲ ਕਰਨੀ ਹੀ ਕਰਨੀ ਹੈ ਕਿ ਹਾਂਜੀ, ਇਹ ਗੱਲ ਇੱਦਾਂ, ਇਹ ਗੱਲ ਇੱਦਾਂ, ਕਿਉਂਕਿ ਦੇਖੋ, ਬਰਦਾਸ਼ਤ ਕਰਨ ਦੀ ਹੱਦ ਨਾ ਕਿਤੇ ਦੂਰ ਤੱਕ ਹੁੰਦੀ ਹੈ। ਐਂਡ ਵਿੱਚ ਆ ਕੇ ਜਦੋਂ ਸਿਰ ਤੋਂ ਪਾਣੀ ਉੱਪਰ ਉੱਠ ਜਾਏ ਤੇ ਫਿਰ ਉਹ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ ਗੱਲਾਂ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਜਦੋਂ ਸ਼ਹਾਦਤ ਵਾਸਤੇ ਲਾਹੌਰ ਲੈ ਕੇ ਜਾਣ ਲੱਗੇ, ਉਸ ਵਕਤ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ, ਆਪਣੇ ਸਪੁੱਤਰ ਨੂੰ ਗੱਦੀ ਸੌਂਪੀ ਗਿਆਰਾਂ ਸਾਲ ਦੀ ਉਮਰ ਵਿੱਚ। ਤੇ ਜਦੋਂ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਾ ਕਿ ਗੁਰੂ ਰਾਮਦਾਸ ਤੱਕ ਬੜੀ ਸ਼ਾਂਤੀ ਦੇ ਨਾਲ ਇਹ ਗੁਰਗੱਦੀ, ਇਹ ਸਿੱਖੀ ਜਿਹੜੀ ਹੈ ਚੱਲ ਰਹੀ ਸੀ, ਕਿਉਂਕਿ ਜਦੋਂ ਉਹਨਾਂ ਦੇ ਪਿਤਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਗੁਰਦੁਆਰਿਆਂ ਨੂੰ ਉਸਾਰਨ ਕੀਤਾ, ਜਗ੍ਹਾ ਜਗ੍ਹਾ ਖੂਹ ਲਵਾਏ, ਗੁਰਬਾਣੀ ਨੂੰ ਅੱਗੇ ਵਧਾਇਆ, ਬਾਣੀ ਦਾ ਪ੍ਰਚਾਰ ਕੀਤਾ ਤੇ ਉਹ ਜ਼ਾਲਮ ਸਰਕਾਰ ਕੋਲੋਂ ਜਿਹੜਾ ਹੈ ਬਰਦਾਸ਼ਤ ਨਹੀਂ ਹੋਇਆ। ਫਿਰ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇੱਕ ਫੈਸਲਾ ਲਿਆ। ਉਹਨਾਂ ਨੇ ਪਿੰਡਾਂ ਦੇ ਵਿੱਚ ਜਿਹੜੇ ਵੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਸਨ, ਉਹਨਾਂ ਨੂੰ ਇੱਕ ਹੁਕਮ ਜਾਰੀ ਕਰਕੇ ਜਗ੍ਹਾ ਜਗ੍ਹਾ ਚਿੱਠੀਆਂ ਭੇਜ ਦਿੱਤੀਆਂ ਕਿ ਹੁਣ ਜਿਹੜੀ ਹੈ ਸਿੱਖੀ, ਇਹ ਜਿਹੜੀ ਸਿੱਖੀ ਹੈ ਹੁਣ ਨਾਲ ਚੱਲੇਗੀ, ਸ਼ਸਤਰਾਂ ਦੇ ਨਾਲ ਵੀ ਚੱਲੇਗੀ। ਸਾਨੂੰ ਹੁਣ ਸੋਹਣੇ ਘੋੜੇ ਤੇ ਸ਼ਸਤਰ ਅਤੇ ਨੌਜਵਾਨ ਮੁੰਡੇ ਇੱਥੇ ਚਾਹੀਦੇ ਹਨ, ਕਿਉਂਕਿ ਸਮਾਂ ਹੁਣ ਅੱਗੇ ਜਿਹੜਾ ਆਉਣ ਵਾਲਾ ਹੈ, ਇਹ ਲੋਕ ਤੇ ਇੱਦਾਂ ਹੀ ਫਿਰ ਸਾਨੂੰ ਝੁਕਾਉਂਦੇ ਹੀ ਰਹਿਣਗੇ। ਸਿੱਖੀ ਜਿਹੜੀ ਹੈ ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀ ਹੈ। ਸੋ ਇਸ ਕਰਕੇ ਸਾਨੂੰ ਗੁਰੂਆਂ ਨੇ ਇਹ ਵੀ ਦੱਸਿਆ ਹੈ ਕਿ ਤੁਸੀਂ ਝੁਕਣਾ ਨਹੀਂ ਹੈ, ਜ਼ੁਲਮ ਅੱਗੇ ਨਹੀਂ ਝੁਕਣਾ। ਜ਼ੁਲਮ ਕਰਨ ਵਾਲੇ ਜ਼ਾਲਮ, ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਹੈ। ਜੇ ਘਰ ਵਿੱਚ ਕਿਸੇ ਦੇ ਨਾਲ ਕੋਈ ਵੀ ਗੱਲ ਹੁੰਦੀ ਹੈ, ਜਿੱਦਾਂ ਦੇਖੋ ਮਾਤਾ ਪਿਤਾ ਤੇ ਆਪਣੇ ਆਪਣੇ ਬੱਚਿਆਂ ਨੂੰ ਸਮਝਾਉਂਦੇ ਹੀ ਹਨ ਕਿ ਪੁੱਤਰ, ਆਪਣੀ ਰੱਖਿਆ ਤੂੰ ਆਪ ਕਰਨੀ ਸਿੱਖ, ਮਾਂ ਪਿਓ ਜਿਹੜੇ ਹੈ ਸਦਾ ਨਹੀਂ ਰਹਿੰਦੇ। ਇਸ ਕਰਕੇ ਬੱਚੇ ਨੂੰ ਐਸੀ ਸਿੱਖਿਆ ਦਿਓ ਕਿ ਕਦੀ ਵੀ ਕਿਸੇ ਦੇ ਅੱਗੇ ਨਜਾਇਜ਼ ਜਿਹੜਾ ਹੈ ਝੁਕਣਾ ਨਹੀਂ, ਨਾ ਕਿਸੇ ਨੂੰ ਡਰ, ਕਿਸੇ ਕੋਲੋਂ ਡਰਨਾ ਤੇ ਨਾ ਹੀ ਕਿਸੇ ਨੂੰ ਡਰਾਉਣਾ ਹੈ। ਕਿਉਂਕਿ ਅਗਲਾ ਬੰਦਾ, ਜਦੋਂ ਅਸੀਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਤਿਲ ਤਿਲ ਅਗਲੇ ਦੀ ਗੱਲ ਨੂੰ ਸਮਝ ਕੇ ਤੇ ਚੁੱਪ ਕਰਕੇ ਬਹਿ ਜਾਂਦੇ ਹਨ, ਤੇ ਅਗਲਾ ਸੋਚਦਾ ਹੈ ਕਿ ਮੇਰੇ ਵਿੱਚ ਹੀ ਕੁਛ ਹੈ, ਮੈਂ ਹੈ, ਮੈਂ ਹੀ ਹਾਂ। ਨਹੀਂ, ਇਹ ਗੱਲ ਗਲਤ ਹੈ। ਆਪਣੇ ਆਪ ਨੂੰ ਮਾਣ ਦੇਣਾ ਸਿੱਖੋ, ਆਪਣੇ ਆਪ ਨੂੰ ਰਿਸਪੈਕਟ ਆਪ ਦਿਓ। ਤੁਸੀਂ ਆਪਣੇ ਆਪ ਨੂੰ ਮਾਣ ਦਿਓਗੇ, ਰਿਸਪੈਕਟ ਦਿਓਗੇ ਤੇ ਤੁਸੀਂ ਆਪਣੀ ਰਿਸਪੈਕਟ ਹਾਸਲ ਕਰ ਸਕਦੇ ਹੋ। ਬਿਨਾਂ ਵਜ੍ਹਾ ਕਿਸੇ ਨੂੰ ਕੁਛ ਨਹੀਂ ਕਹਿਣਾ, ਆਰਾਮ ਨਾਲ ਆਪਣੇ ਚੁੱਪ ਰਹਿਣਾ, ਜ਼ਿੰਦਗੀ ਬਿਤਾਉਣੀ, ਆਪਣੇ ਕੰਮਾਂ ਕਾਰਾਂ 'ਤੇ ਜਾਣਾ। ਲੇਕਿਨ ਕੋਈ ਅਗਰ ਤੁਹਾਨੂੰ ਚਾਰ ਸਹੇਲੀਆਂ ਵਿੱਚ, ਚਾਰ ਬੰਦਿਆਂ ਵਿੱਚ ਜੇ ਕੋਈ ਤੁਹਾਨੂੰ ਗੱਲਾਂ ਕਰਦਾ ਹੈ ਤੇ ਤੁਸੀਂ ਸਹਿਣਾ ਨਹੀਂ ਹੈ, ਤੁਸੀਂ ਜਵਾਬ ਦੇਣਾ ਹੀ ਦੇਣਾ ਹੈ, ਹਰ ਹਾਲਤ ਵਿੱਚ ਦੇਣਾ ਹੈ ਜਵਾਬ। ਕਿਉਂਕਿ ਅਗਲੇ ਇਨਸਾਨ ਨੂੰ ਇਹ ਵਹਿਮ ਹੋ ਜਾਂਦਾ ਹੈ ਕਿ ਮੇਰੇ ਵਿੱਚ ਸ਼ਾਇਦ ਕੋਈ ਨਵੀਂ ਕੁਆਲਿਟੀ ਆ ਗਈ ਹੈ, ਮੈਂ ਗੱਲਾਂ ਕਰੀ ਜਾਵਾਂ, ਗੱਲਾਂ ਕਰੀ ਜਾਵਾਂ ਤੇ ਇਹ ਸੁਣੀ ਜਾ ਰਿਹਾ ਹੈ। ਸੁਣਨਾ ਜਿਹੜਾ ਹੈ ਨਾ, ਨਹੀਂ ਸੁਣਨਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਾਨੂੰ ਇੱਕ ਹੁਕਮ ਜਾਰੀ ਕੀਤਾ ਹੋਇਆ ਹੈ ਕਿ ਤੂੰ ਇਨਸਾਨਾ, ਮੇਰੇ ਸਿੱਖਾ, ਮੇਰੀ ਧੀਏ, ਮੇਰੀ ਭੈਣੇ, ਤਿੰਨ ਵਾਰ ਚੁੱਪ ਰਹੀਂ, ਤਿੰਨ ਵਾਰ ਸੁਣੀਂ ਉਹਦੀ ਗੱਲ ਤੇ ਚੁੱਪ ਰਹੀਂ। ਚੌਥੀ ਵਾਰ ਵਿੱਚ ਤੇਰੇ ਨਾਲ ਮੈਂ ਖੜ੍ਹਾ ਹੋ ਜਾਵਾਂਗਾ, ਫਿਰ ਮੈਂ ਲਵਾਂਗਾ ਚੁਣ ਚੁਣ ਕੇ ਬਦਲੇ। ਫਿਰ ਗੁਰੂ ਲੈਂਦਾ ਹੈ ਬਦਲੇ। ਗੁਰੂ ਜਿਹੜਾ ਹੈ ਨਾ, ਗੁਰੂ ਸਾਨੂੰ ਅਣਖ ਸਿਖਾ ਕੇ ਗਿਆ ਹੈ। ਅਣਖ, ਅਣਖ ਵਿੱਚ ਰਹਿਣਾ ਸਿੱਖੋ। ਅਣਖ ਵਿੱਚ ਹੈ ਤੇ ਭਾਵੇਂ ਅਸੀਂ ਆਪਣੇ ਘਰ ਵਿੱਚ ਰੋਟੀ ਥੋੜ੍ਹੀ ਖਾਈਏ, ਬਹੁਤੀ ਖਾਈਏ, ਅਚਾਰ ਨਾਲ ਖਾਈਏ, ਜਿਸ ਮਰਜ਼ੀ ਦੇ ਨਾਲ ਗੁਜ਼ਾਰਾ ਕਰੀਏ, ਲੇਕਿਨ ਬਾਹਰ ਵਾਲਿਆਂ ਦੇ ਹੱਥ ਵਿੱਚ ਆਪਣੇ ਘਰ ਦੀ ਕੋਈ ਕਮਜ਼ੋਰੀ ਨਹੀਂ ਆਉਣੀ ਚਾਹੀਦੀ। ਨਾ ਹੀ ਬਾਹਰ ਵਾਲਿਆਂ ਦੇ ਨਾਲ ਕਿਸੇ ਦੇ ਨਾਲ ਜ਼ਿਆਦਾ ਘੁਲਣਾ ਮਿਲਣਾ, ਆਪਣੇ ਘਰ ਦੀਆਂ ਗੱਲਾਂ ਨਹੀਂ ਦੱਸਣੀਆਂ, ਆਪਣੇ ਘਰ ਦੀ ਹਰ ਇੱਕ ਗੱਲ ਨੂੰ ਆਪਣੇ ਤੱਕ ਹੀ ਰੱਖਣਾ। ਜੇ ਆਪਣੇ ਘਰ ਵਿੱਚ ਕੋਈ ਅਬੀ ਨਬੀ ਹੋ ਗਈ ਹੈ, ਉਹ ਵੀ ਆਪਣੇ ਘਰ ਦੀ ਗੱਲ ਜਿਹੜੀ ਹੈ ਨਾ, ਆਪਣਾ ਫੈਸਲਾ ਆਪ ਲੈਣਾ ਸਿੱਖਣਾ ਹੈ, ਆਪ ਅਗਲੇ ਨਾਲ ਮੁਕਾਬਲਾ ਕਰੋ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਨਾ। ਨਾਲ ਹੀ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ, ਆਪਣੀਆਂ ਧੀਆਂ ਨੂੰ ਪੜ੍ਹਾ ਲਿਖਾ ਕੇ ਇੰਡੀਪੈਂਡੈਂਟ ਕਰੋ, ਕਿਉਂਕਿ ਜਦੋਂ ਅਸੀਂ ਆਪਣੀ ਧੀ ਨੂੰ ਵਿਆਹ ਦਿੰਦੇ ਹਾਂ ਨਾ, ਤੇ ਅਗਲੇ ਇਹ ਸੋਚਦੇ ਹੈ ਕਿ ਇਹ ਗਰੀਬ ਘਰੋਂ ਆਈ ਹੈ। ਜਿਸ ਘਰ ਦੀ ਧੀ, ਜਿਸ ਪਿਓ ਨੇ, ਜਿਸ ਮਾਂ ਨੇ ਆਪਣਾ ਜਿਗਰ ਦਾ ਟੁਕੜਾ ਦੇ ਦਿੱਤਾ, ਧੀ ਵਿਆਹ ਦਿੱਤੀ, ਉਹ ਗਰੀਬ ਘਰ ਦੀ ਧੀ ਨਹੀਂ ਹੈ। ਉਹਨੇ ਆਪਣਾ, ਅਗਲੇ ਬੰਦੇ ਆਪਣਾ ਪੁੱਤ ਕਿਉਂ ਨਹੀਂ ਦਿੰਦੇ ਸਹੁਰਿਆਂ ਦੇ ਘਰ ਕਿ ਜਾ ਤੂੰ ਸਹੁਰਿਆਂ ਦੇ ਘਰ ਜਾ ਕੇ ਰਹਿ, ਤੂੰ ਉਹਨਾਂ ਦਾ ਪੁੱਤ ਬਣ ਜਾ। ਕਿਉਂਕਿ ਹਮੇਸ਼ਾ ਆਪਣੀ ਧੀ ਨੂੰ ਇੰਡੀਪੈਂਡੈਂਟ ਕਰਕੇ ਪੜ੍ਹਾ ਲਿਖਾ ਕੇ, ਤਾਂ ਕਿ ਉਹਦਾ ਹੱਥ ਕਦੀ ਤੰਗ ਨਾ ਰਹਿ ਸਕੇ, ਉਹ ਆਪਣੇ ਖਰਚੇ ਵਾਸਤੇ ਆਪ ਕਿਤੇ ਅਗਰ ਕਰਨਾ ਚਾਹਵੇ ਜੋਬ ਤੇ ਕਰ ਵੀ ਸਕੇ। ਅਣਖ ਦੇ ਨਾਲ ਤੇ ਅਣਖ ਦੇ ਨਾਲ ਰਹਿਣਾ ਸਿੱਖੋ। ਕਿਸੇ ਦੇ ਥੱਲੇ ਲੱਗ ਕੇ ਰਹਿਣ ਦੀ ਕੋਈ ਲੋੜ ਨਹੀਂ ਹੈ, ਭਾਵੇਂ ਉਹ ਅਮੀਰ ਹੈ, ਭਾਵੇਂ ਉਹ ਗਰੀਬ ਹੈ। ਜੋ ਇਨਸਾਨ ਤਿੰਨ ਵਕਤ ਦੀ ਰੋਟੀ ਖਾਂਦਾ ਹੈ ਨਾ, ਉਹ ਗਰੀਬ ਹੋ ਹੀ ਨਹੀਂ ਸਕਦਾ। ਉਹ ਸਭ ਤੋਂ ਵੱਡਾ ਬਾਦਸ਼ਾਹ ਹੈ, ਕਿਉਂਕਿ ਪਰਮਾਤਮਾ ਨੇ ਜਿਹੜਾ ਰਿਜ਼ਕ ਹੈ ਨਾ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਜਿਸ ਘਰ ਦੇ ਵਿੱਚ ਅੰਨ ਹੈ, ਜਿਸ ਘਰ ਦੇ ਵਿੱਚ ਰਿਜ਼ਕ ਹੈ, ਉਹ ਘਰ ਕਦੀ ਗਰੀਬ ਨਹੀਂ ਹੋ ਸਕਦਾ। ਤੇ ਫਿਰ ਵੀ ਜਿਨ੍ਹਾਂ ਦੇ ਘਰਾਂ ਵਿੱਚ ਸਭ ਕੁਛ ਹੈ, ਹਰ ਇੱਕ ਚੀਜ਼ ਹੈ, ਫੇਰ ਵੀ ਉਹ ਜੇ ਰੋਂਦੇ ਹਨ ਨਾ, ਤੇ ਪਰਮਾਤਮਾ ਕਹਿੰਦਾ ਹੈ ਕਿ ਮੈਂ ਤੈਨੂੰ ਦਿੱਤਾ ਹੈ, ਸਭ ਕੁਛ ਦਿੱਤਾ ਹੈ, ਲੇਕਿਨ ਜੇ ਤੂੰ ਹੁੰਦਿਆਂ ਸੁੰਦਿਆਂ ਵੀ ਕਿਸੇ ਨੂੰ ਰੋ ਰੋ ਕੇ ਦੱਸਣਾ ਹੈ, ਤੇ ਮੈਂ ਤੇਰੇ ਕੋਲ ਜਿਹੜੀ ਚੀਜ਼ ਹੈ ਨਾ, ਉਹ ਵੀ ਖੋਹ ਲੈਣੀ ਹੈ।
ਕਹਿੰਦੇ ਹਨ ਨਾ, ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋੜ ਗਵਾਵੇ। ਏਕ ਭੀ ਨਾ ਦੇ ਦਸ ਭੀ ਹਿਰ ਲੈ, ਤਉ ਮੂੜਾ ਕਹੂੰ ਕਹਾ ਕਰੇ। ਫਿਰ ਉਹ ਕੀ ਕਰੇਗਾ ਜੇ ਪਰਮਾਤਮਾ ਉਹਨੂੰ ਸਾਰੀਆਂ ਚੀਜ਼ਾਂ ਦਿੰਦਿਆਂ ਹੋਇਆਂ ਵੀ ਕੋਲ ਆਪਣੇ ਸਭ ਕੁਛ ਹੈ, ਫਿਰ ਅਸੀਂ ਇੱਕ ਚੀਜ਼ ਵਾਸਤੇ ਕਿਸੇ ਦੇ ਅੱਗੇ ਜਾ ਕੇ ਹੱਥ ਅੱਡਦੇ ਹਾਂ, ਤਰਲੇ ਪਾਉਂਦੇ ਹਾਂ ਕਿ ਇਹ ਵੀ ਮੈਨੂੰ ਮਿਲ ਜੇ। ਪਰਮਾਤਮਾ ਕਹਿੰਦਾ ਹੈ, ਦਸ ਵਸਤੂ ਲੈ ਕੇ ਤੂੰ ਪਿੱਛੇ ਪਾ ਦਿੱਤੀਆਂ, ਲੁਕਾ ਦਿੱਤੀਆਂ, ਫਿਰ ਤੂੰ ਆਖਣ ਡਿਆ ਕਿ ਮੈਨੂੰ ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ। ਆਪਣੇ ਆਪ ਨੂੰ ਆਪ ਮਾਣ ਦੇਣਾ ਸਿੱਖੋ, ਆਪਣੇ ਆਪ ਨੂੰ ਆਪ ਹੀ ਰਿਸਪੈਕਟ ਦੇਣੀ ਸਿੱਖੋ। ਜੇ ਤੁਸੀਂ ਕਿਸੇ ਦੀ ਇੱਜ਼ਤ ਕਰਦੇ ਹੋ, ਤੁਹਾਨੂੰ ਉਹਦੇ ਬਦਲੇ ਉਨੀ ਇੱਜ਼ਤ ਨਹੀਂ ਮਿਲਦੀ, ਤੇ ਫਿਰ ਤੁਸੀਂ ਉਸ ਬੰਦੇ ਤੋਂ ਮੂੰਹ ਮੋੜ ਲਓ। ਕੋਈ ਜ਼ਰੂਰਤ ਨਹੀਂ ਹੈ ਉਸ ਬੰਦੇ ਦੇ ਅੱਗੇ ਝੁਕਣ ਦੀ ਜਾ ਕੇ। ਆਪਣੇ ਬੱਚਿਆਂ ਦਾ ਧਿਆਨ ਆਪ ਰੱਖਣਾ ਸਿੱਖੋ, ਆਪਣੇ ਬੱਚੇ ਨੂੰ ਆਪ ਪਿਆਰ ਕਰੋ। ਜਿੰਨਾ ਪਿਆਰ ਤੁਸੀਂ ਮਾਂ ਬਾਪ ਆਪਣੇ ਬੱਚੇ ਨੂੰ ਕਰੇਗਾ ਨਾ, ਉਨਾ ਤੁਹਾਡੇ ਬੱਚੇ ਨੂੰ ਕਿਸੇ ਨੇ ਬਾਹਰ ਦੇ ਆ ਕੇ ਪਿਆਰ ਨਹੀਂ ਕਰਨਾ। ਆਪਣੇ ਬੱਚੇ ਨੂੰ ਪਿਆਰ ਆਪ ਦੇਣਾ ਸਿੱਖੋ। ਆਪ ਹੀ ਆਪਣੇ ਘਰ ਦਾ ਔਰਾ ਇਹੋ ਜਿਹਾ ਬਣਾਓ ਕਿ ਬੱਚਾ ਸਾਡਾ ਸੁਰੱਖਿਅਤ ਰਵੇ। ਸਾਡਾ ਬੱਚਾ ਜਿਹੜਾ ਹੈ ਨਾ, ਪਿਆਰ ਦਾ ਹੱਕਦਾਰ ਹੈ। ਜਨਮ ਲਿਆ ਹੈ ਬੱਚੇ ਨੇ, ਛੋਟਾ ਜਿਹਾ ਬੱਚਾ, ਤੇ ਉਸ ਬੱਚੇ ਨੂੰ ਅਸੀਂ ਆਪ ਸਿਕਿਉਰਿਟੀ ਆਪਣੀ ਦੇਣੀ ਹੈ, ਆਪਣੀ ਸਿਕਿਉਰਿਟੀ ਪਹਿਲੇ। ਇਹ ਨਹੀਂ ਕਹਿਣਾ ਕਿ ਸਾਡੇ ਬੱਚੇ ਨੂੰ ਕਿਸੇ ਨੇ ਪਿਆਰ ਨਹੀਂ ਕੀਤਾ, ਸਾਡੇ ਬੱਚੇ ਨੂੰ ਕਿਸੇ ਨੇ ਚੁੱਕਿਆ ਨਹੀਂ ਗੋਦੀ ਵਿੱਚ। ਕੋਈ ਗੱਲ ਨਹੀਂ, ਨਹੀਂ ਚੁੱਕਿਆ, ਕੀ ਪਤਾ ਪਰਮਾਤਮਾ ਇਹੋ ਹੀ ਨਹੀਂ ਚਾਹੁੰਦਾ ਕਿ ਤੁਸੀਂ ਆਪਣੇ ਪੁੱਤਰ ਨੂੰ, ਆਪਣੀ ਧੀ ਨੂੰ, ਆਪਣੇ ਬੱਚੇ ਨੂੰ ਆਪ ਪਿਆਰ ਕਰੋ ਤੇ ਆਪ ਪਾਲੋ। ਨਾਲ ਹੀ ਇੱਕ ਗੱਲ ਹੋਰ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਅੱਜ ਸ਼ਹੀਦੀ ਪੁਰਬ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਦੇ ਕਹੇ ਉੱਤੇ, ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਪਰਮਾਤਮਾ ਚੱਲਣ ਦੀ ਸੁਮੱਤ ਬਖਸ਼ੇ। ਨਾਲ ਹੀ ਇੰਨੀ ਗੱਲ ਹੋਰ ਹੈ, ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਅਣਖ ਦੇ ਨਾਲ ਚੱਲਣਾ, ਅਣਖ ਦੇ ਨਾਲ ਜਿਉਣਾ ਸਿਖਾਇਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਾਨੂੰ ਅਣਖ ਸਿਖਾਈ ਹੈ। ਉਹਨਾਂ ਮਾਸੂਮਾਂ ਨਿੱਕੀਆਂ ਨਿੱਕੀਆਂ ਜਿੰਦਾਂ ਕੋਲੋਂ ਅਗਰ ਅਸੀਂ ਸਿੱਖਿਆ ਨਹੀਂ ਲਈ ਤੇ ਫਿਰ ਕੌਣ ਲਏਗਾ? ਬਾਹਰ ਦੇ ਜਿਹੜੇ ਹਨ ਸਹਿਜਧਾਰੀ ਜਿਹੜੇ, ਉਹ ਆ ਕੇ ਸਿੱਖਿਆ ਲੈ ਕੇ ਕਿੱਥੇ ਦੇ ਕਿੱਥੇ ਪਹੁੰਚ ਗਏ ਹਨ, ਤੇ ਅਸੀਂ ਸਿੱਖਾਂ ਦੇ ਬੱਚੇ ਹੋ ਕੇ ਆਪਣੀ ਅਣਖ ਨੂੰ ਸਾਬਤ ਕਿਉਂ ਨਹੀਂ ਕਰਦੇ? ਸਾਨੂੰ ਆਪਣੀ ਅਣਖ ਵਿੱਚ ਆਪ ਹੀ ਰਹਿਣਾ ਪਏਗਾ। ਸਰਹੰਦ ਦੀਆਂ ਨੀਹਾਂ ਵਿੱਚ ਉਹ ਚਿਣੇ ਗਏ, ਲੇਕਿਨ ਉਹਨਾਂ ਨੇ ਈਣ ਨਹੀਂ ਮੰਨੀ ਕਿਸੇ ਦੀ ਵੀ। ਖੂਨ, ਜਿਹੜਾ ਖੂਨ ਹੈ ਨਾ, ਉਹ ਖੂਨ ਖੂਨ ਨੂੰ ਪੁਕਾਰਦਾ ਹੈ। ਸਾਡੇ ਅੰਦਰ ਪਰਮਾਤਮਾ ਨੇ ਖੂਨ ਉਹੀਓ ਪਾਇਆ ਹੈ, ਖੂਨ ਦਾ ਰੰਗ ਲਾਲ ਹੀ ਹੈ। ਸਾਨੂੰ ਕਲਗੀਧਰ ਪਿਤਾ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਸਾਡੇ ਅੰਦਰ ਗਿੱਦੜਾਂ ਤੋਂ ਸਾਨੂੰ ਸ਼ੇਰ ਬਣਾਇਆ ਹੈ। ਤੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਧੀਆਂ ਪੁੱਤਰ ਹਾਂ ਤੇ ਸਾਨੂੰ ਆਪਣੇ ਭਰਾਵਾਂ ਦੇ, ਜਿਹੜੇ ਸਾਡੇ ਵੀਰ ਸਾਹਿਬਜ਼ਾਦੇ ਸਾਡੇ ਭਰਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਦਾਦਾ ਜੀ, ਮਾਤਾ ਗੁਜਰ ਕੌਰ ਸਾਡੀ ਦਾਦੀ ਹੈ, ਗੁਰੂ ਗੋਬਿੰਦ ਸਿੰਘ ਸਾਡਾ ਪਿਤਾ, ਮਾਤਾ ਸਾਹਿਬ ਕੌਰ ਸਾਡੀ ਮਾਂ ਹੈ। ਤੇ ਜੇ ਅਸੀਂ ਉਹਨਾਂ ਦਾ ਕਿਹਾ ਹੋਇਆ ਨਹੀਂ ਮੰਨਿਆ, ਉਹਨਾਂ ਦੇ ਕਹੇ ਤੇ ਨਾ ਚੱਲੇ, ਅਸੀਂ ਈਣ ਨਹੀਂ ਮੰਨਣੀ ਕਿਸੇ ਦੀ ਵੀ। ਸਾਹਿਬਜ਼ਾਦੇ ਅੱਗੇ ਮਠਿਆਈਆਂ ਰੱਖੀਆਂ ਗਈਆਂ, ਹਰ ਲਾਲਚ ਦਿੱਤਾ ਗਿਆ, ਲੇਕਿਨ ਉਹਨਾਂ ਨੇ ਜੁੱਤੀ ਦੇ ਨੋਕ 'ਤੇ ਠੋਕਰ ਮਾਰ ਦਿੱਤੀ। ਉਹਨਾਂ ਨੇ ਜੁੱਤੀ ਦੀ ਨੋਕ ਦੇ ਉੱਤੇ ਉਹਨਾਂ ਨੂੰ ਰੱਖਿਆ। ਇਸ ਕਰਕੇ ਆਪਣੇ ਆਪ ਨੂੰ, ਜੇ ਤੁਸੀਂ ਆਪ ਕਮਾਉਂਦੇ ਹੋ, ਆਪ ਆਪਣੇ ਪੈਸੇ ਆਪਣੇ ਕੋਲ ਤੁਹਾਡੇ ਹੁੰਦੇ ਹਨ, ਕਮਾਈ ਕਰਦੇ ਹੋ, ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦਿੱਤਾ ਹੈ, ਤੇ ਦੂਜੇ ਦੀ ਤੁਹਾਨੂੰ ਨਹੀਂ ਅਗਰ ਕੋਈ ਤੁਹਾਨੂੰ ਰਿਸਪੈਕਟ ਦਿੰਦਾ ਤੇ ਤੁਸੀਂ ਉਹਨੂੰ ਸਾਈਡ 'ਤੇ ਕਰ ਦਿਓ। ਜ਼ਿਆਦਾ ਥੱਲੇ ਲੱਗਣ ਦੀ ਕੋਈ ਲੋੜ ਨਹੀਂ। ਆਪਣੇ ਆਪ ਨੂੰ ਆਪ ਮਾਣ ਦੇਣਾ ਸਿੱਖੋ। ਬੋਲੋ, ਆਪਣੇ ਅੰਦਰ ਹਿਰਦੇ ਵਿੱਚ ਬੋਲੋ, ਮੈਂ ਹੈ ਪਰਮਾਤਮਾ, ਜੇ ਤੂੰ ਮੇਰੇ ਨਾਲ ਹੈ ਤੇ ਮੈਨੂੰ ਤੇਰਾ ਹੀ ਓਟ ਆਸਰਾ ਹੈ, ਮੈਂ ਤੇਰੇ 'ਤੇ ਹੀ ਭਰੋਸਾ ਕਰਨਾ ਹੈ। ਮੈਂ ਸਭ ਕੁਛ ਛੋੜ ਪ੍ਰਭ ਤੁਹੇ ਧਿਆਇਆ। ਗੁਰੂ ਅਰਜਨ ਦੇਵ ਸਾਹਿਬ ਜੀ ਨੇ, ਮਹਾਰਾਜ ਜੀ ਨੇ ਕਿਹਾ, ਮੈਂ ਸਾਰਾ ਕੁਛ ਛੱਡ ਕੇ ਉਸ ਪ੍ਰਭੂ ਨੂੰ ਧਿਆਇਆ ਹੈ। ਸਕੇ ਭਰਾ ਨੇ ਜ਼ੁਲਮ ਕੀਤੇ, ਸਕਾ ਭਰਾ ਜਿਹੜਾ ਹੀ ਦੁਸ਼ਮਣ ਬਣ ਗਿਆ। ਇਸ ਕਰਕੇ ਕਿਸੇ 'ਤੇ ਵੀ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਭਰੋਸਾ ਹੈ ਨਾ ਕਰਨ ਦਾ ਜਿਹੜਾ ਹੈ ਨਾ, ਉਹ ਨਹੀਂ ਕਰਨਾ। ਆਪਣੇ ਆਪ ਨੂੰ ਆਪ ਰਿਸਪੈਕਟ ਦਿਓ, ਆਪ ਆਪਣੇ ਆਪ ਨੂੰ ਸੋਚੋ ਤੇ ਵਿਚਾਰੋ। ਤੁਹਾਨੂੰ ਪਰਮਾਤਮਾ ਨੇ ਦਿਮਾਗ ਦਿੱਤਾ ਹੈ, ਦਿਲ ਦਿੱਤਾ ਹੈ। ਜਿੱਥੇ ਇਮੋਸ਼ਨਲ ਤੁਹਾਨੂੰ ਕੋਈ ਕਰਕੇ ਤੁਹਾਡੇ ਨਾਲ ਧੋਖਾ ਕਰਦਾ ਹੈ ਤੇ ਤੁਹਾਡੇ ਆਪਣੇ ਆਪ ਵਿੱਚ ਤੁਹਾਨੂੰ ਬੈਠ ਕੇ ਸੋਚਣਾ ਪਏਗਾ। ਇਸ ਕਰਕੇ ਆਪਣੀ ਇੱਜ਼ਤ ਆਪਣੇ ਹੱਥ, ਆਪਣੀ ਰਿਸਪੈਕਟ ਆਪਣੇ ਹੱਥ। ਜੇ ਕੋਈ ਰਿਸਪੈਕਟ ਕਰੇਗਾ ਤੇ ਰਿਸਪੈਕਟ ਦੇ ਬਦਲੇ ਰਿਸਪੈਕਟ ਹੀ ਲਏਗਾ। ਜੇ ਕੋਈ ਇੱਜ਼ਤ ਨਹੀਂ ਕਰਦਾ ਤੇ ਤੁਹਾਨੂੰ ਕੋਈ ਲੋੜ ਨਹੀਂ ਹੈ ਕਿਸੇ ਦੇ ਅੱਗੇ ਝੁਕਣ ਦੀ। ਸੋ ਜੀ, ਮੇਰਾ ਚੈਨਲ ਇੱਕ ਹੋਰ ਵੀ ਹੈ, cooking channel, Sukhwinder cooking channel ਜਿਹੜਾ ਹੈ ਪੰਜਾਬੀ ਕੁਕਿੰਗ, ਉਹ ਤੁਹਾਨੂੰ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਉਹਦਾ ਲਿੰਕ ਮਿਲ ਜਾਏਗਾ। ਤੇ ਲਾਈਕ ਤੇ ਸ਼ੇਅਰ ਕਰਿਓ ਜੇ ਵੀਡੀਓ ਚੰਗੀ ਲੱਗੇ ਤਾਂ।
ਨਹੀਂ ਤੇ ਸੱਚੇ ਪਾਤਸ਼ਾਹ ਆਪ ਜਾਣੀ ਜਾਣ ਹਨ ਕਿ ਗੱਲਾਂ ਜਿਹੜੀਆਂ ਸੱਚੀਆਂ ਹੁੰਦੀਆਂ ਹਨ ਨਾ, ਉਹ ਦਿਲ ਨੂੰ ਚੀਰ ਕੇ ਜਾਂਦੀਆਂ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।